ਬੀਜ ਤਾਂ ਯਾਰ ਉਹ ਗੱਲ ਆ ਵੀ ਇਹਦੇ ਕੰਨ 'ਚ ਫੂਕ ਮਾਰਦੀ ਵੀ ਇੰਨਾ ਪਾ ਦੇ ਓਨਾ ਹੀ।
ਠੀਕ ਹੈ, ਹਾਂ ਠੀਕ ਹੈ, ਨਾ ਵੱਧ ਨਾ ਘੱਟ।
ਨਾ ਬਈ ਯਾਰ, ਆਪਣੇ ਤੋਲਾ ਵੀ ਵੱਧ ਨਹੀਂ, ਤੋਲਾ ਵੀ ਘੱਟ।
ਠੀਕ।
ਜਿਹੜੀ ਤੂੰ ਝਾੜ ਵਾਲੀ ਗੱਲ ਕਰਦਾ ਮਾਨਾ, ਹੁਣ ਤਾਂ ਉਹ ਕੰਮ ਹੋਇਆ ਪਿਆ ਵੀ ਝਾੜ ਦੱਸੂ ਜਿਹੜਾ ਕੁੱਤਾ ਹੋਊ।
ਹੂੰ ਠੀਕ ਹੈ।
ਹੁਣ ਝੋਨਾ ਵੱਢਿਆ, ਕਾਗਜ਼ਾਂ 'ਚ ਹਰ ਇੱਕ ਦੇ 92 92 93 93 ਹੋਏ ਆ, ਮੰਡੀ 'ਚ ਕਿਸੇ ਦੇ ਨਹੀਂ ਹੋਏ।
ਹਾਂ ਹਾਂ ਹਾਂ। ਜੇ ਕਣਕ ਬੀਜੀ ਜਾਂਦੇ ਆ ਤੇ ਟਰੈਕਟਰ ਮਗਰ ਵੀ ਕੋਈ ਹੈ ਨਹੀਂ ਵੀ ਪੋਰ ਪੂਰ ਦੇਖਣ ਨੂੰ ਵੀ ਬੀਜੀ ਜਾਂਦੇ, ਊਂ ਵਧੀਆ ਬੀਜੀ ਜਾਂਦੇ, ਟਰੈਕਟਰ ਵੀ ਹੋ ਖੜਾ, ਬੰਦੇ ਦੀਂਦਾ ਹੀ ਨਹੀਂ ਕਿਤੇ ਕੋਈ ਯਾਰ, ਬੰਦਾ ਪਤਾ ਨਹੀਂ ਕਿੱਥੇ ਮਗਰ ਮੁਗਰ ਹੈ ਹੀ ਨਹੀਂ ਮਸ਼ੀਨ ਦੇ, ਕਿੰਨਾ ਕੰਮ ਹੁੰਦਾ। ਹਾਂ ਵੀ ਉਸਤਾਦ
ਤੇ ਬਈ
ਠੀਕ ਆ। ਤੇ ਪਟਕਾ ਐ ਪੈਰਾ ਹੁਣ ਮਗਰ
ਮਗਰ ਤਕਨੀਕ ਯਾਰ ਅੱਜ ਕੱਲ ਨਵੀਂ ਤਕਨੀਕ ਆ, ਮਗਰ ਦਾ ਹੀ ਕਰਨ ਜਾਣਾ, ਮਗਰ ਨਹੀਂ ਇਹਦੇ ਨਹੀਂ ਲੋੜ ਜਾਣ ਦੀ।
ਕਿਉਂ? ਅੱਛਾ,
ਆ ਦੇਖ ਲੈ, ਮੇਰੇ ਕੋਲ ਡੰਡਾ ਨਾ ਸੋਟੀ ਆ ਕੋਈ ਤੇ ਆਪ ਹੀ।
ਕਾਰਨ ਕਾਰਨ ਯਾਰ ਅੱਗੇ ਬੀਜਦੇ ਰਹੇ ਆਪਾਂ, ਭੈਣ ਮਗਰ ਜਾਣਾ ਹੀ ਪੈਂਦਾ।
ਹੂੰ ਉਦੋਂ ਬਈ ਉਹ ਪੋਰ ਪਾਰ ਮੁੱਕ ਜਾਂਦੇ, ਹੁਣ ਨਹੀਂ ਮੁੱਕਿਆ ਜਾਂਦਾ ਪੋਰ ਪਾਰ।
ਠੀਕ ਆ।
ਹੁਣ ਤਾਂ ਇਹ ਨਵੇਂ ਜ਼ਮਾਨੇ ਦੀ ਚੀਜ਼ ਆ, ਡਿਸਕਾਂ ਲੱਗੀਆਂ ਉਹਦੇ ਤੇ ਨਾਲੇ ਉਹਨੂੰ ਉੱਤੇ ਬੈਠੇ ਨੂੰ ਦਿਖ ਜਾਂਦਾ, ਉਦੋਂ ਹੀ ਉਹ ਪੋਰ ਚਲਾ ਜਾਂਦਾ ਬਸ।
ਹਾਂ ਹਾਂ, ਕੰਮ ਥੋੜਾ ਹੀ ਆ।
ਕੁਛ ਵੀ ਨਹੀਂ, ਮੈਂ ਨਾ 8 ਕਿੱਲਿਆਂ ਨੂੰ ਆਹ ਨੂੰ ਸਵੇਰ ਦੇ ਲੱਗਿਆ ਬੀਜ ਤੇ।
ਹਾਂ ਹਾਂ। ਤੇ ਕਿਹੜੀ ਬੀਜੀ ਆ ਨਾ ਫਿਰ ਕਣਕ?
ਕਣਕ ਯਾਰ ਮੈਂ ਨਾ ਮਾਨਾ ਵੀ 2-3 ਵੀਰ ਲਾ ਕੇ ਬੀਜੀ ਆ ਨਾ।
ਅੱਛਾ।
ਤੂੰ ਕਹੇਂਗਾ 2-3 ਵੀ ਸੋਚੇਗਾ।
ਹਾਂ।
ਇਹ ਯਾਰ ਮੈਂ ਪਿਛਲੇ ਸਾਲ ਤਜਰਬਾ ਕਰਿਆ, ਸੋਹਣੀ ਕਣਕ ਝੜੀ ਸੀਗੀ, ਤੇ ਇਸ ਵਾਰ ਵੀ ਮੇਰਾ ਇਰਾਦਾ ਸੀ 2 ਕਣਕਾਂ ਲਾ ਕੇ ਬੀਜੀ।
ਅੱਛਾ, ਇਹ ਕਿਹੜੀ ਹੈ?
ਇਹ ਹੈਗੀ ਆ 327 222।
ਠੀਕ ਆ, 222। ਤੇ ਕੀ ਹਿਸਾਬ ਕਿਤਾਬ ਅੱਗੇ ਕਿਵੇਂ ਨਿਕਲਿਆ ਇਹ ਝਾੜ?
ਜਿਹੜੀ ਤੂੰ ਝਾੜ ਵਾਲੀ ਗੱਲ ਕਰਦਾ ਮਾਨਾ, ਹੁਣ ਤਾਂ ਉਹ ਕੰਮ ਹੋਇਆ ਪਿਆ ਵੀ ਝਾੜ ਦੱਸੂ ਜਿਹੜਾ ਕੁੱਤਾ ਹੋਊ।
ਹੂੰ ਠੀਕ ਹੈ।
ਹੁਣ ਝੋਨਾ ਵੱਢਿਆ, ਕਾਗਜ਼ਾਂ 'ਚ ਹਰ ਇੱਕ ਦੇ 92 92 93 93 ਹੋਏ ਆ, ਮੰਡੀ 'ਚ ਕਿਸੇ ਦੇ ਨਹੀਂ ਹੋਏ।
ਹਾਂ ਹਾਂ ਹਾਂ
ਹੁਣ ਤਾਂ ਕੰਮ ਉਹ ਜੇ ਮੈਂ ਬੀਜਣ ਤੋਂ ਪਹਿਲਾਂ ਦੱਸਤਾ ਨਾ, ਹੁਣ ਤਾਂ ਉਹ ਕਹੋ ਕੁੱਤਾ ਹੋਊ ਜਿਹੜਾ ਝਾੜ ਦੱਸੂ।
ਹਾਂ ਹਾਂ
ਪਹਿਲਾਂ ਨਹੀਂ ਦੱਸਣਾ, ਅਗਲੇ ਨੂੰ ਪੁੱਛ ਕੇ, ਜਦੋਂ ਅਗਲੇ ਨੇ ਕਹਿਣਾ ਮੇਰੇ ਗੱਟੇ ਨਿਕਲੇ 92, ਉਦੋਂ ਨਾਲ ਕਹਿਣਾ 93 ਨਿਕਲੇ ਆਪਣੇ।
ਹਾਂ ਹਾਂ ਹਾਂ, ਜਦੋਂ ਕਹਿੰਦਾ ਕਣਕ ਹੋ ਗਈ 60 ਮਣ, ਉਦੋਂ ਕਹਿਣਾ
ਹਾਂ, ਉਦੋਂ ਕਹਿਣਾ ਉਹ ਗੱਲ, ਜਿਹਨੇ ਕਹਾ 60 ਨਾ ਨਾ ਸਾਡੇ ਤਾਂ 62 ਆ ਹੁਣ।
ਉਸ ਹਿਸਾਬ ਨਾਲ ਬਾਹਟ ਆ। ਤੇ ਬਾਹਰ ਦਿਖਾ ਤੂੰ ਬੜਾ ਸੋਹਣਾ ਆ ਕੋਲ ਬਾਹਰ ਦਿਖਾ, ਬਾਹਰ ਤੇਰਾ ਸੋਹਣਾ ਬਣੀ ਜਾਂਦਾ।
ਅਵਾਣ ਆ ਬਾਣ ਇੱਕ ਦਾ ਬੀਜਣ ਵਾਲਾ ਚੰਗਾ ਬੰਦਾ, ਇੱਕ ਬਾਣ ਤਵੀਆਂ ਤੁਵੀਆਂ ਮਾਰ ਕੇ ਗੱਲਬਾਤ ਓਕੇ ਕਰੀ ਆ।
ਅੱਛਾ। ਹਾਂ, ਬਾਹਰ ਦੇਖ ਸੋਹਣਾ ਬਣਿਆ ਹਨਾ, ਗੱਲ ਵੀ।
ਦੇਖ ਲੈ ਨਿਗਰੀ ਵਰਗਾ ਬਣ ਗਿਆ।
ਹਾਂ,
ਤਵੀਆਂ ਤੁਵੀਆਂ ਤਿੰਨ ਵਾਲੀ ਛੱਡੀਆਂ ਤਵੀਆਂ ਚ ਬਈ ਕਰਤੇ ਆ, ਉਸ ਕਮਾੜੀ ਦੀ ਲੱਗ ਜੀ ਮਚਾਈ ਉੱਤੋਂ ਤੇ ਕਰਤੇ ਵਿੱਚ।
ਕਰਤੇ ਵਿੱਚੇ ਹੀ ਕਰਤੇ। ਹਾਂ ਹਾਂ।
ਇੱਕ ਬੀਜਣ ਵਾਲਾ ਬੰਦਾ ਵਧੀਆ ਜਾ ਸਾਨੂੰ
ਤੇ ਬਾਈ ਨਾਲ ਕਰਦੇ ਆ ਗੱਲ, ਬਾਈ ਵੀ ਕਾਫੀ ਪੁਰਾਣਾ ਲੱਗਦਾ ਹੈ।
ਪੂਰਾ ਪੂਰਾ।
ਕਰਦੇ ਆ। ਬਾਈ ਕਦੋਂ ਕਦਾ ਚਲਾਉਣਾ ਤੂੰ ਟਰੈਕਟਰ?
3 ਸਾਲ ਹੋ ਗਏ ਜੀ।
3 ਸਾਲ ਹੋ ਗਏ ਇਸੇ ਮਸ਼ੀਨ ਤੇ ਆ?
ਹੂੰ, ਐਸੇ ਤੇ।
ਕਿੱਥੋਂ ਲਿਆਈ ਇਹ?
ਇਹ ਬੰਨਾ ਵਾਲੇ ਲਿਆ ਸੀਗਾ।
ਠੀਕ ਆ ਠੀਕ ਆ।
ਹੂੰ,
ਤੇ ਵਧੀਆ ਬਿਜਾਈ ਆ ਤੇਰੀ ਯਾਰ, ਬਹੁਤ ਸੋਹਣੀ ਹਨਾ।
ਪੂਰੀ ਵਧੀਆ ਜੀ। ਹੂੰ,
ਤੇ ਕਿੰਨੇ ਦਾ ਲਿਆ ਸੀ ਬਾਈ?
ਇਹ ਮੈਨੂੰ 2.5 ਲੱਖ ਦਾ ਮਿਲਿਆ।
2.5 ਲੱਖ ਦਾ।
ਹਾਂਜੀ।
ਤੇ ਕਿੰਨੇ ਕਿੱਲੇ ਕੱਢ ਦਿੰਦੇ ਡੇਲੀ?
ਮੈਂ 8-9 ਕਿੱਲੇ ਦਿਹਾੜੀ ਦੇ ਨਿਕਲਦੇ ਆ।
9 ਕਿੱਲੇ ਨਿਕਲ ਜਾਂਦੇ ਵਧੀਆ ਹੱਥ ਕੇ ਹੈਂ।
ਹੂੰ ਹੂੰ।
ਹੋਰ ਕਿੰਨੇ ਤੋਂ ਕਿੰਨੇ ਕੁ ਵਜੇ ਲੱਗ ਜਾਂਦਾ ਬੀਜਣ ਫਿਰ?
ਹੋਰ
ਕਿੰਨੇ ਵਜੇ?
ਮੈਂ ਲੱਗਦਾ 7-8 ਵਜੇ ਚਾਲੂ ਹੁੰਦਾ।
ਠੀਕ ਆ, 7-8 ਵਜੇ ਹੋਇਆ ਯਾਨੀ 6-7 ਵਜੇ ਤੱਕ ਬੀਜ ਦਿੰਦਾ ਹੋਵੇਗਾ।
ਹੂੰ। ਹਾਂ, 6-7 ਵਜੇ ਤੱਕ, 8, 9 ਬਸ ਵੱਧ।
ਤੇ ਕਿਵੇਂ ਆ, ਸੋਹਣਾ ਲੱਗ ਜਾਂਦਾ ਸੀ?
ਬਹੁਤ ਵਧੀਆ ਚੀਜ਼ ਆ, ਆਪਣੇ ਮਨ ਨੂੰ ਸੈੱਟ ਆ।
ਠੀਕ ਆ, ਸੈੱਟ ਆ ਫਿਰ।
ਬਿਜਾਈ ਵੀ ਬਹੁਤ ਵਧੀਆ, ਕੋਈ ਮਾੜੀ ਨਹੀਂ।
ਹਾਂ ਬਾਈ, ਤੂੰ ਬੀਜਦਾ ਵੀ ਬਹੁਤ ਵਧੀਆ ਹਨਾ, ਮੈਂ ਦੇਖਿਆ। ਤੇ ਹਿਸਾਬ ਕਿਤਾਬ ਜਾਂ ਤੈਨੂੰ ਮਤਲਬ ਕਿ ਪਹਿਲਾਂ ਤੋਂ ਹੀ ਲੱਗਿਆ ਹਾਂ?
ਮੈਨੂੰ 3 ਸਾਲ ਹੋ ਗਏ ਚਲਾਉਂਦੇ ਨੂੰ।
ਅੱਛਾ, ਟਰੈਕਟਰ ਪਹਿਲਾਂ ਵੀ ਚਲਾਉਣਾ ਹੋਵੇਗਾ?
ਹਾਂ, ਪਹਿਲਾਂ ਵੀ ਚਲਾਉਂਦੇ ਆ ਜੀ।
ਠੀਕ ਹੈ ਬਾਈ, ਜਿਵੇਂ ਸਫਾਈ ਸਫੂਈ ਵਧੀਆ ਤੇਰੀ, ਬਹੁਤ ਸੋਹਣੀ ਬਿਜਾਈ ਆ। ਤੇ ਗਾਂਹ ਕਈ ਵੀਰ ਬੀਜਦੇ ਹੁੰਦੇ ਆਪਣੇ ਵੀ ਉਹਨਾਂ ਨਾਲ।
ਬਾਈ ਇਹ ਵੱਧ ਤੋਂ ਵੱਧ ਜੇ ਆਪਾਂ ਕੇਰਾਂ ਨੂੰ ਬਾਲ ਗਏ ਖੜੇ ਕਾਕਿਆਂ 'ਚ, ਸਫਾਈ ਇਹਦੀ ਇੱਕ ਨੰਬਰ ਆਉਂਦੀ ਆ, ਵਧੀਆ ਪੂਰਾ ਵੀ ਫਿਰ ਐ ਗਾਰੰਟੀ ਹੁੰਦੀ ਆ ਬਈ ਫੁੱਟਣ ਦੀ।
ਹਾਂ ਹਾਂ, ਠੀਕ ਠੀਕ ਆ,
ਜਦੋਂ ਖੜੇ ਕਰਚੇ ਲੰਮੇ ਕਰਚੇ ਹੁੰਦੇ, ਉਹਨਾਂ ਥੋੜਾ ਜਿਹਾ ਕਿਤੇ ਕਰਚਿਆਂ ਦੀ ਪ੍ਰੋਬਲਮ ਪੈਂਦੀ ਆ, ਉੱਥੇ ਫਿਰ ਅਗਲਾ ਕਹਿੰਦਾ ਵੀ ਕਣਕ ਨਹੀਂ ਫੁੱਟਦੀ।
ਠੀਕ ਹੈ,
ਬਸ ਆਹ, ਹੋਰ ਨਹੀਂ ਕੋਈ। ਉਹ ਬਿਜਾਈ ਠੀਕ ਆ, ਬਿਜਾਈ ਨੂੰ ਕੋਈ ਮਾੜਾ ਨਹੀਂ।
ਠੀਕ ਆ। ਤੇ ਬਾਈ ਜਿਹੜਾ ਬੀ ਬੂ ਕਿਵੇਂ ਪਾਉਣਾ, ਕੀ ਹਿਸਾਬ ਕਿਤਾਬ ਹੁੰਦਾ?
ਬਈ ਆਹ ਨੰਬਰਾਂ ਦੇ ਹਿਸਾਬ ਨਾਲ ਬੰਨਿਆ ਹੁੰਦਾ ਮੇਰਾ ਤੇ ਆਹ ਨੰਬਰਾਂ ਦੇ ਹਿਸਾਬ ਨਾਲ।
ਕਰੀ ਕੋਲੇ ਕਰੀ। ਅੱਛਾ, ਕਿੰਨੇ ਨੰਬਰ ਤੇ ਕਿੰਨਾ ਪਾਉਣਾ?
ਜਿਵੇਂ ਹੁਣ ਇੱਥੇ 4 ਨੰਬਰ ਤੇ ਆ, ਇੱਥੇ 45 ਕਿਲੋ 46, 45 46 ਦਾ ਬੀਜ ਪਾਈ ਜਾਂਦੀ ਆ।
ਹਾਂ, ਠੀਕ ਆ, ਠੀਕ ਆ, ਠੀਕ।
ਤੇ ਜਿਹੜਾ ਇਹ 7 ਤੇ ਆ, ਇਹ 50 ਤੇ ਆ।
ਅੱਛਾ, ਇਹ ਦੂਜਾ ਖਾਦ ਵਾਲਾ, ਇਹ ਖਾਦ ਵਾਲਾ।
ਹਾਂ, ਇਹ ਖਾਦ ਵਾਲਾ। ਹਾਂ, ਕਣਕ ਵਾਲਾ।
ਠੀਕ ਆ, ਠੀਕ ਆ। ਮਤਲਬ ਬੀਜ ਜਿੰਨਾ ਮਿਣਿਆ ਗਾ ਉਨਾ ਹੀ ਪੈਂਦਾ, ਵੱਧ ਘੱਟ ਨਹੀਂ ਪੈਂਦਾ।
ਉਨਾ ਹੀ ਉਨਾ ਹੀ ਬਾਈ, ਬਿਲਕੁਲ ਉਨਾ ਹੀ।
ਠੀਕ ਆ, ਠੀਕ ਆ।
ਅਗਲੇ ਨੂੰ ਪਹਿਲਾਂ ਕਿੱਲਾ ਬੀਜ ਕੇ ਤਸੱਲੀ ਕਰਾ ਦਈਦੀ ਆ।
ਠੀਕ। ਖੜ ਕੇ ਚਲਾਉਂਦਾ ਐਂਡ ਵਾਲਾ ਗੇੜਾ, ਪੁੱਛਦੇ ਆ ਤੋਂ ਕਾਹਤੋਂ ਚਲਾਉਂਦਾ, ਖੜ ਕੇ ਚਲਾਉਂਦਾ ਬਾਈ ਟਰੈਕਟਰ। ਬਹੁਤ ਸੋਹਣੇ ਬਿਜਾਈ ਕਰਦਾ। ਸਾਈਡ ਤੇ ਦਿਖਾ ਘੁੰਮ ਲਾ, ਜਮਾ ਨਹੀਂ ਰਹਿਣ ਦਿੰਦਾ ਬਾਈ, ਜਮਾ ਇਹ ਪੂਰੀ ਨਾਲ ਨਾਲ ਜਾਂਦਾ। ਇੱਧਰ ਦਿਖਾ ਬਾਕੀ ਬਾਈ, ਆਏ ਨਹੀਂ ਕਰਚਾ ਰਹਿਣ ਦਾ, ਪੂਰੀ ਗੱਲਬਾਤ ਬਾਈ ਨੂੰ ਪੁੱਛਦੇ ਆ ਯਾਰ, ਗੱਲਬਾਤ ਕਰਾਉਣੇ ਬਾਈ ਨਾਲ, ਕੰਟੈਕਟ ਕਰਾਈਏ ਬਾਈ ਦਾ ਹਨਾ।
ਹਾਂ ਹਾਂ
ਤੇ ਜੁਐਂਟ ਤੇ ਕੰਨੀਆਂ ਲਵਾਉਂਦਾ ਬਾਈ, ਕਹਿੰਦਾ ਕੰਨੀ ਤੇ ਚੜ ਜਾ। ਤੇ ਇੱਧਰ ਥੋੜਾ ਵੱਟ ਦੇ ਨਾਲ ਜਾਂਦਾ ਬਿਲਕੁਲ। ਬਹੁਤ ਸੋਹਣੀ ਬਿਜਾਈ ਆ ਬਾਈ ਦੀ। ਸਾਈਡ ਤੇ ਖੜ ਕੇ ਚਲਾਉਂਦਾ, ਕਦੋਂ ਚਲਾਉਂਦਾ?
ਬਾਈ ਆਇਆ ਬਈ ਵੱਟ ਤੋਂ ਬਚਤ ਜਿੰਨੀ ਰਹਿ ਸਕੇ ਓਨਾ ਫਾਇਦਾ।
ਹਾਂ, ਠੀਕ ਆ,
ਚਲੋ ਉਹ ਤਾਂ ਆਪਾਂ ਬਹਿ ਕੇ ਵੀ ਚਲਾ ਲਾਂਗੇ, ਸਿੱਧਾ ਵੀ ਚਲਾ ਲਾਂਗੇ, ਪਰ ਜੇ ਦੇਖ ਕੇ ਚਲਾ ਗਏ ਓਨਾ ਅਗਲੇ ਦਾ ਫਾਇਦਾ ਹੁੰਦਾ।
ਠੀਕ ਆ, ਠੀਕ ਆ,
ਬਾਅਦ ਚ ਅਗਲਾ ਕਹਿੰਦਾ ਤੂੰ ਸਾਡੇ ਫਲਾਨੇ ਦੇ ਵੱਟ ਵੱਢਦੇ, ਫਲਾਨੇ ਵੱਢਦੇ, ਰੌਲਾ ਪੈਣ ਵਾਲੀ ਗੱਲ ਹੋ ਜਾਂਦੀ ਆ।
ਹਾਂ
ਬਾਈ, ਆਪਾਂ ਨੂੰ 2-3 ਸਾਲ ਹੋ ਗਏ ਮੰਨ, ਆਪਾਂ ਇਹਨਾਂ ਤੋਂ ਹੀ ਬਿਜਾਉਂਦੇ ਆ।
ਠੀਕ ਆ,
2 ਦਿਨ ਆਪਾਂ ਨੂੰ ਵੇਟ ਕਰਨੀ ਪੈ ਜੇ ਚਾਹੇ।
ਠੀਕ ਆ।
ਬਹੁਤ ਵਧੀਆ। ਤੜਕੋ ਸਵੇਰੇ ਮੰਨ ਲਓ 8 ਵਜੇ ਦਾ ਲੱਗਿਆ ਬੰਦਾ, ਮਤਲਬ 4 ਤੋਂ ਉੱਤੇ ਹੋ ਗਏ ਜਾਂ 8 ਕਿੱਲੇ ਬੀਜੇ, ਕਾਹਲੀ ਕੋਈ ਨਹੀਂ, ਆਰਾਮਦਾਰੀ ਨਾਲ ਬੀ ਪਾਉਣਾ, ਰੋਟੀ ਖਾਣ ਨੂੰ ਬੰਦਾ ਹੈ ਨਹੀਂ।
ਹੂੰ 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 ਹੂੰ।
ਮੰਨ ਲਾ ਵੀ ਬਹਿ ਕੇ ਐ ਖਾਣਾ ਕਹਿੰਦੇ, ਭੱਜੂ ਭੱਜੂ ਵਾਲਾ ਕੰਮ ਨਹੀਂ।
ਉਹ ਕੰਮ ਨਹੀਂ।
ਨਾ ਨਾ ਬਾਈ।
ਠੀਕ ਆ। ਤੇ ਬੀ ਬੂ ਕਿਵੇਂ ਸਹੀ ਪਾਉਂਦਾ ਇਹ?
ਬੀ ਦਾ ਯਾਰ ਉਹ ਗੱਲ ਆ ਵੀ ਇਹਦੇ ਕੰਨ 'ਚ ਫੂਕ ਮਾਰਦੀ ਵੀ ਇੰਨਾ ਪਾ ਦੇ, ਓਨਾ ਹੀ।
ਠੀਕ ਹੈ, ਹਾਂ, ਠੀਕ ਆ, ਨਾ ਵੱਧ ਨਾ ਘੱਟ।
ਨਾ ਬਾਈ ਯਾਰ, ਆਪਣੇ ਤੋਲਾ ਵੀ ਵੱਧ ਨਹੀਂ, ਤੋਲਾ ਵੀ ਘੱਟ।
ਠੀਕ ਹੈ, ਠੀਕ। ਤੇ ਬਾਈ ਜੇ ਤੈਨੂੰ ਕੋਈ ਕੰਟੈਕਟ ਕਰੇ ਤਾਂ ਤੂੰ ਕਰਦੇ ਆ ਕੰਮ?
ਹਾਂ ਬਾਈ, ਕਰ ਦਾਂਗੇ ਜ਼ਰੂਰ।
ਨੰਬਰ ਕਿੰਨਾ ਬੋਲਦਾ?
9804827000।
9804827000।
ਹਾਂਜੀ।
ਬਾਈ ਨਾਲ ਕੰਟੈਕਟ ਕਰ ਲਿਓ, ਬਹੁਤ ਸੋਹਣੀ ਬਿਜਾਈ ਕਰਦਾ ਬਾਈ ਕਿਸੇ ਵੀ ਵੇਲੇ।